ਕੈਨੇਡਾ ਜਾਣ ਤੋਂ ਪਹਿਲਾਂ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖ ਲਿਓ। ਕੈਨੇਡਾ ਦੇ ਵਿੱਚ ਵਿਦਿਆਰਥੀ ਬੱਚਿਆਂ ਦੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ। ਇਹਨਾਂ ਤਿੰਨ ਭਰਾਵਾਂ ਵੱਲੋਂ ਇੱਕ ਵੀਡੀਓ ਪਾਈ ਗਈ ਹੈ। ਇਹਨਾਂ ਨੇ ਕੈਨੇਡਾ ਦੇ ਸਿਸਟਮ ਤੋਂ ਦੁਖੀ ਹੋ ਕੇ ਅਮਰੀਕਾ ਦੀ ਡੌਂਕੀ ਲਾਈ ਹੈ। ਵੀਰਾਂ ਦਾ ਕਹਿਣਾ ਹੈ ਕਿ ਸਾਨੂੰ ਬੜਾ ਲੋਕਾਂ ਨੇ ਸਮਝਾਇਆ ਕਿ ਕੈਨੇਡਾ ਨਾ ਜਾਓ, ਕਿ ਕੈਨੇਡਾ ਬੜੇ ਹਾਲਾਤ ਮਾੜੇ ਨੇ ਉੱਥੇ, ਪਰ ਅਸੀਂ ਕਿਸੇ ਦੀ ਗੱਲ ਨਹੀਂ ਮੰਨੀ ਤੇ ਲਾਲਚ ਦੇ ਵਿੱਚ ਆ ਕੇ ਕੈਨੇਡਾ ਆ ਗਏ। ਹੁਣ ਇੱਥੇ ਕੰਮ ਕੋਈ ਮਿਲਦਾ ਨਹੀਂ, ਫੀਸਾਂ ਭਰਨ ਨੂੰ ਜਮਾਂ ਕੋਲ ਪੈਸੇ ਹੈ ਨਹੀਂ, ਉੱਥੇ ਕਾਲਜ ਵਾਲੇ ਫੇਲ ਕਰੀ ਜਾਂਦੇ ਨੇ। ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ? ਇੱਥੇ ਰਹਿਣਾ ਇੰਨਾ ਔਖਾ ਹੋਇਆ ਪਿਆ ਕਿ ਅਸੀਂ ਤਿੰਨਾਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਕੈਨੇਡਾ ਤੋਂ ਡੌਂਕੀ ਲਾ ਕੇ ਅਮਰੀਕਾ ਜਾ ਰਹੇ ਹਾਂ। ਤਿੰਨੇ ਵੀਰ ਦੱਸਦੇ ਨੇ ਕਿ ਥੋੜ੍ਹੀ ਦੂਰ ਜਾ ਕੇ ਅੱਗੇ ਤਾਰਾਂ ਆ ਜਾਣੀਆਂ ਨੇ ਤੇ ਅਸੀਂ ਉਹ ਤਾਰਾਂ ਟੱਪ ਕੇ ਅਮਰੀਕਾ ਚਲੇ ਜਾਣਾ।
ਨੂੰ ਦੋ ਕਿਲੋਮੀਟਰ ਅਸੀਂ ਹੋਰ ਜਾਣਾ, ਅਸੀਂ ਘੱਟੋ ਘੱਟ ਬਾਰਾਂ ਤੇਰਾਂ ਕਿਲੋਮੀਟਰ ਪਹਿਲਾਂ ਚੱਲ ਕੇ ਆ ਗਏ ਹਾਂ। ਸਾਡਾ ਸਫ਼ਰ ਮੁੱਕਣ ਵਾਲਾ ਹੈ। ਅੱਗੇ ਤਾਰਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਰੰਟ ਵਾਲੀਆਂ, ਰੱਬ ਕਰੇ ਸਾਨੂੰ ਵੀ ਉਹ ਤਾਰਾਂ ਨਾਲ ਟੱਕਰ ਨਾ ਲੈਣੀ ਪਵੇ, ਸਾਡਾ ਸਹੀ ਸਭ ਕੁਝ ਹੋ ਜੇ। ਤੁਸੀਂ ਸਾਡੇ ਲਈ ਅਰਦਾਸ ਕਰਿਓ ਬਈ ਸਾਰੇ, ਤੁਹਾਡਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਚਲੋ ਬਾਈ ਚਲੋ, ਨੇੜੇ ਆ ਗਏ ਹੁਣ ਆਪਾਂ, ਲੱਗਦਾ ਸਾਹਮਣੇ ਹੀ ਹੈ, ਡੇਢ ਕਿਲੋਮੀਟਰ ਹੋਰ ਹੈ, ਬਸ ਆਹੀ ਪਹੁੰਚਣਾ ਆਪਾਂ। ਜ਼ਿੰਦਗੀ ਬਣਾਉਣੀ ਆ ਤਾਂ ਆਪਾਂ ਨੂੰ ਕਰਨਾ ਹੀ ਪੈਣਾ ਬਾਈ।
ਪੰਜਾਬੀ ਵੀਰਾਂ ਦੀ ਇਹ ਵੀਡੀਓ ਬੜੀ ਜ਼ਿਆਦਾ ਵਾਇਰਲ ਹੋ ਰਹੀ ਹੈ। ਦੱਸਣ ਮੁਤਾਬਕ ਇਹ ਸਟੂਡੈਂਟ ਵੀਜ਼ਾ ਤੇ ਕੈਨੇਡਾ ਗਏ ਸੀ ਕਿ ਕੈਨੇਡਾ ਜਾ ਕੇ ਇਹਨਾਂ ਨੂੰ ਕੁਝ ਐਸੇ ਹਾਲਾਤਾਂ ਦਾ ਸਾਹਮਣਾ ਕਰਨਾ ਪਿਆ ਕਿ ਇਹਨਾਂ ਨੇ ਪੜ੍ਹਾਈ ਛੱਡ ਕੇ ਉੱਥੋਂ ਅਮਰੀਕਾ ਜਾਣਾ ਵਧੀਆ ਸਮਝਿਆ ਤੇ ਇਸ ਤਰ੍ਹਾਂ ਕੈਨੇਡਾ ਤੋਂ ਅਮਰੀਕਾ ਡੌਂਕੀ ਲਾਉਂਦੇ ਹੋਏ ਵੀਡੀਓ ਬਣਾ ਕੇ ਸਾਂਝੀ ਕੀਤੀ। ਤੇ ਤੁਹਾਨੂੰ ਕੀ ਲੱਗਦਾ ਜੋ ਕੈਨੇਡਾ ਦੇ ਹਾਲਾਤ ਨੇ, ਕੈਨੇਡਾ ਜ਼ਿਆਦਾ ਸਹੀ ਹੈ ਜਾਂ ਅਮਰੀਕਾ? ਆਪਣੇ ਕੀਮਤੀ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਵੱਡੀ ਖਬਰ ਦੀ ਨੋਟੀਫਿਕੇਸ਼ਨ ਹਰ ਚੈਨਲ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ। ਬਾਕੀ ਦੋਸਤੋ, ਮਿਲਦੇ ਆ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ।